ਵੀ ਹੁਣ ਸਾਡੇ ਕੋਲ ਕੋਈ ਪੈਸਾ ਤਾਂ ਹੈ ਨਹੀਂ ਹਾਂ ਜੀ ਲਾਉ ਨੂੰ ਅਸੀਂ ਪੈਸਾ ਤੇ ਲਾ ਤਾਂ ਹੁਣ ਪਹਿਲਾਂ ਲਾ ਹਟੇ ਹੁਣ ਜਵਾਕ ਵੀ ਪੋਰਾ-ਪੋਰਾ ਗੀ ਤੇ ਉਹ ਵੀ ਐਨਾ ਕਮਾਈ ਵਾਲੇ ਹੈ ਨਹੀਂ ਮੁੰਡਾ ਵਿਚਾਰਾ ਉਹਦਾ ਵੀ ਤੁਹਾਨੂੰ ਪਤਾ ਹੀ ਹੈਗਾ ਵੀ ਉਹਦੇ ਹੱਥ ਜਮਾਈ ਐ ਹੋਏ ਪੈਣਗੇ ਤੇ ਹੁਣ ਆਹ ਕੁੜੀ ਹੈਗੀ ਇਹ ਵੀ ਵਿਆਹਣ ਵਾਲੀ ਹੈਗੀ ਹਾਂ ਜੀ ਤੇ ਘਰੇ ਖਾਣ ਨੂੰ ਵੀ ਹੈ ਨਹੀਂ ਕੁਝ ਕੋਈ ਦਵਾਈਆਂ ਨੂੰ ਵੀ ਕੁਝ ਹੈ ਨਹੀਂ ਤੇ ਹੁਣ ਦੇਖੋ ਫਿਰ ਵੀ ਹੁਣ ਅਸੀਂ ਕਰੀਏ ਕੀ ਤੇ ਹੁਣ ਸਾਡੇ ਕੋਲ ਕਿੱਥੇ ਚੱਲ ਰਿਹਾ ਅੱਜਕੱਲ੍ਹ ਹਾਂਜੀ ਲਾਜ ਕਿਥੇ ਚਲ ਰਹੇ ਹੁਣ ਲਾਜ ਐਮ ਜੀ ਚ ਆ ਟੀਮ ਜੀ ਦੇ ਵਿੱਚ ਚਲ ਹਾਂਜੀ ਤੇ ਸਰਕਾਰ ਵੱਲੋਂ ਕੋਈ ਹੈਲਪ ਆ ਰਹੀ ਕਿ ਨਹੀਂ ਕੁਛ ਨਹੀਂ ਜੀ ਆ ਸਰ ਤੇ ਕੋਈ ਪਿੰਡ ਦੀ ਪੰਚਾਇਤ ਵੱਲੋਂ ਜਾਂ ਹੋਰ ਆਪਣੇ ਕੋਈ ਪਿੰਡ ਦੀ ਜੀ ਤੁਹਾਨੂੰ ਮੈਂ ਦੱਸ ਦਿੰਨੀ ਆ ਪਿੰਡ ਦੀ ਸਾਡੇ ਜਿਹੜੇ ਆਪਣੇ ਕਾਲੀ ਪਾਰਟੀ ਵਾਲੇ ਸੀਗੇ ਉਹਨਾਂ ਨੇ ਸਾਨੂੰ ਪਹਿਲਾਂ ਸਾਨੂੰ 7-8000 ਰੁਪਏ ਦਿੱਤਾ ਸੀਗਾ ਠੀਕ ਹੈ ਜੀ ਤੇ ਵੀ ਉਸ ਤੋਂ ਬਾਅਦ ਸਾਨੂੰ ਅਸੀਂ ਹੋਰ ਪਾਰਟੀਆਂ ਨੂੰ ਵੀ ਕਿਹਾ ਉਹਨਾਂ ਨੇ ਸਾਡੀ ਸੁਣੀ ਠੀਕ ਹੈ ਜੀ ਇਹ ਸਾਰੀ ਕੋਈ ਕੁਛ ਨਹੀਂ ਸੁਣਿਆ ਉਹਨਾਂ ਨੇ ਠੀਕ ਹੈ ਜੀ ਕੋਈ ਮੰਗ ਕੀ ਕਰਦੇ ਹੁਣ ਤੁਸੀਂ ਮਨ ਲੈ ਜਿਹੜੀ ਆਮ ਆਪਣੀ ਜਨਤਾ ਹੈ ਜਿਹੜੀ ਦੇਖ ਰਹੇ ਨੇ ਆਪ ਨੂੰ ਸਾਡੀ ਤਾਂ ਮੰਗ ਜੀ ਵੀ ਇੱਕ ਤਾਂ ਇਹਦਾ ਵਿਚਾਰੇ ਦਾ ਇਲਾਜ ਹੋ ਜੇ ਹਾਂਜੀ ਤੇ ਉਹ ਆ ਦੇ ਜਵਾਕਾਂ ਚ ਬੈਠਾ ਹੋਵੇ ਹਾਂਜੀ ਤੇ ਇੱਕ ਵੀ ਘਰੇ ਖਾਣ ਨੂੰ ਹੈ ਨਹੀਂ ਕੁਝ ਬੱਚਾਂ ਨੂੰ ਠੀਕ ਹੈ ਜੀ ਤੇ ਬਸ ਸਾਡੀ ਤਾਂ ਮੰਗ ਤਾਂ ਸਾਡੀ ਇਹੀ ਹੈ ਬਸ ਦੀ ਇੱਕ ਸੰਤਾ ਇਹੀ ਚਾਹੀਦਾ ਇਹ ਇਹਨੂੰ ਠੀਕ ਇਹ ਠੀਕ ਹੋ ਜੇ ਵੀ ਦਵਾਈਆਂ ਅਨੁਵਾਰ ਦੇ ਵਿੱਚ ਟੋਟਲ ਕਿੰਨੇ ਜੀ ਦੇ ਜੀ ਹੁਣ ਹੁਣ ਇਹ ਜੀ ਹਾਂਜੀ ਪੰਜ ਹੈ ਜੀ ਪੰਜ ਜਾਣੇ ਜੀ ਕਮਾਈ ਦਾ ਸਾਧਨ ਮਾਤਾ ਜੀ ਕੋਈ ਨਾ ਪਰ ਇਹ ਇਹਨਾਂ ਦੀ ਜਿਹੜੀ ਬੱਚਿਆਂ ਦੀ ਮਾਂ ਆਂਗੀ ਉਹ ਜੀ ਪਿੰਡ ਚ ਆਪਣੇ ਆਹ ਕਰ ਕੰਮ ਕਰਕੇ ਹੁੰਦੀ ਹੈ ਉਹ ਹੋਰ ਕੰਮ ਵਾਲਾ ਤਾਂ ਕਿਹੜਾ ਫਿਰ ਠੀਕ ਹੈ। ਅੱਛਾ ਮੇਰੀ ਬਿਮਾਰੀ ਕੀ ਮੁੱਢੇ ਦੀ ਜਿਹੜੀ ਹੈਗੀ ਮੇਨ ਮੇਨ ਬਿਮਾਰੀ ਤਾਂ ਇਸ ਨੂੰ ਜੀ ਇੱਕ ਤਾਂ ਗੁਰਦੇ ਦੀ ਪ੍ਰੋਬਲਮ ਹੈ। ਹਾਂਜੀ। ਤੇ ਇੱਕ ਇਸ ਨੂੰ ਜੀ ਟੀਵੀ ਦੀ ਹੈ। ਠੀਕ ਹੈ। ਸੁਭਗਰਤਾ ਇਹ ਸੁਭਗਰਤਾ ਮੈਨੂੰ ਲੱਗਦੀ ਇਹਨੂੰ। ਚਾਹ ਤਾਂ ਘਟਦਾ ਹੀ ਨਹੀਂ। ਠੀਕ ਹੈ।